ਦਿੰਨੇ ਆ ਜੇ ਕਿਤੇ ਡਾਂਗ ਉੱਤੇ ਆ ਕੇ ਸਕੇ ਮਾਮੇ ਨਹੀਂ ਜਾਂਦੇ। ਨਾਲੇ ਤੂੰ ਅੱਤਵਾਦੀ ਤੈਨੂੰ ਦਿੱਲੀਏ, ਜੱਟ ਬਾਕੀ ਉਹਦੇ ਤੋਂ ਸੋਨੇ ਨਹੀਂ ਜਾਂਦੇ।
ਕੇਂਦਰ ਸਰਕਾਰ ਦੀਆਂ ਪੁਰਾਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਹੈ ਉਹ ਅੱਜ ਕਿਸਾਨਾਂ ਵੱਲੋਂ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਟਰੈਕਟਰ ਮਾਰਚ ਰੋਸ ਮਾਰਚ ਵਜੋਂ ਜਿਹੜਾ ਹੈ ਉਹ ਕੱਢਿਆ ਜਾ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਵੱਲੋਂ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਕਈ ਜਿਹੜੇ ਆ ਉਹ ਮੰਗਾਂ ਪੂਰਤੀ ਕਰਨ ਦੀ ਜਿਹੜੀ ਹੈ ਉਹ ਗੱਲ ਕਹੀ ਸੀਗੀ, ਜਿਸ ਤੋਂ ਕਿਸਾਨਾਂ ਤੋਂ ਇਨਕਾਰ ਹੁੰਦੀ ਹੋਈ ਜਿਹੜੀ ਹੈ ਉਹ ਕੇਂਦਰ ਸਰਕਾਰ ਨਜ਼ਰ ਆਉਂਦੀ ਹੋਈ ਆ ਰਹੀ ਹੈ, ਜਿਸ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਭਾਰੀ ਰੋਸ ਹੈ। ਹਾਲਾਂਕਿ ਕਿਸਾਨ ਜਦੋਂ ਦਿੱਲੀ ਮੋਰਚੇ ਦੇ ਉੱਤੇ ਬੈਠੇ ਸੀ, ਉਦੋਂ ਇੱਕ ਧਰਨਾ ਲੱਗਾ। ਧਰਨੇ ਦੇ ਵਿੱਚ ਕੇਂਦਰ ਵੱਲੋਂ ਫੈਸਲਾ ਲਿਆ ਗਿਆ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਹੱਲ ਕੀਤਾ ਜਾਵੇਗਾ, ਜਿਸ ਦੇ ਲਿਖਤੀ ਰੂਪ ਦੇ ਵਿੱਚ ਵੀ ਕਿਸਾਨਾਂ ਨੂੰ ਦਿੱਤਾ ਗਿਆ। ਪਰ ਬਾਅਦ ਦੇ ਵਿੱਚ ਜਦੋਂ ਕਿਸਾਨੀ ਅੰਦੋਲਨ ਖਤਮ ਹੋਇਆ, ਉਸ ਤੋਂ ਬਾਅਦ ਕੇਂਦਰ ਸਰਕਾਰ ਜਿਹੜੀ ਹੈ ਉਹ ਮੁੱਕਰਦੀ ਹੋਈ ਨਜ਼ਰ ਆਈ, ਜਿਸ ਦਾ ਰੋਸ ਜਿਹੜਾ ਹੈ ਉਹ ਪਿਛਲੇ ਲੰਬੇ ਸਮੇਂ ਤੋਂ ਦਿਖਦਾ ਹੋਇਆ ਨਜ਼ਰ ਆ ਰਿਹਾ ਹੈ। ਅੱਜ ਰੋਸ ਟਰੈਕਟਰ ਮਾਰਚ ਰਾਹੀਂ ਜਿਹੜਾ ਹੈ ਉਹ ਕਿਸਾਨਾਂ ਵੱਲੋਂ ਕੱਢਿਆ ਜਾ ਰਿਹਾ ਹੈ। ਅੱਜ ਜਿਹੜਾ ਹੈਗਾ ਹੈ ਉਹ 26 ਜਨਵਰੀ ਹੈ, ਭਾਰਤ ਦੇ ਲਈ ਬੜਾ ਖਾਸ ਦਿਨ ਹੈਗਾ ਹੈ, ਗਣਰਾਜ ਦਿਵਸ ਹੈਗਾ ਹੈ। ਉਸ ਦਿਨ ਤੇ ਜਿਹੜਾ ਹੈ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਤੁਸੀਂ ਲੰਬੀ ਕਤਾਰ ਜ਼ਰੂਰ ਦੇਖੋ, ਜਿੱਥੇ ਕਿਸਾਨ ਜਿਹੜੇ ਨੇ ਉਹ ਟਰੈਕਟਰ ਲੈ ਕੇ ਪਹੁੰਚੇ ਹੋਏ ਨੇ। ਇਹ ਜਲੰਧਰ ਦੇ ਵਿੱਚ ਦੀ ਤੁਹਾਨੂੰ ਤਸਵੀਰ ਜਿਹੜੀ ਉਹ ਅਸੀਂ ਦਿਖਾ ਰਹੇ ਹਾਂ, ਜਿਸ ਜਗ੍ਹਾ ਦੇ ਉੱਤੇ ਕਿਸਾਨ ਜਿਹੜੇ ਨੇ ਉਹ ਇੱਕ ਵੱਡਾ ਟਰੈਕਟਰ ਮਾਰਚ ਜਿਹੜਾ ਹੈ ਉਹ ਕੱਢਣਗੇ। 300 ਤੋਂ ਵੀ ਵੱਧ ਟਰਾਲੀਆਂ ਜਿਹੜੀਆਂ ਨੇ ਉਹ ਪੂਰੀਆਂ ਜਿਹੜੀਆਂ ਨੇ ਉਹ ਪੂਰੇ ਜਲੰਧਰ ਦੇ ਵਿੱਚ ਘੁਮਾਈਆਂ ਜਾਣਗੀਆਂ। ਪੂਰੇ ਜਲੰਧਰ ਦੇ ਵਿੱਚ ਇਹਨਾਂ ਵੱਲੋਂ ਜਿਹੜਾ ਹੈ ਉਹ ਮਾਰਚ ਕੱਢਿਆ ਜਾਵੇਗਾ। ਮਾਰਚ ਕੱਢਣ ਤੋਂ ਬਾਅਦ ਜਿਹੜਾ ਹੈਗਾ ਉਹ ਡੀਸੀ ਨੂੰ ਮੰਗ ਪੱਤਰ ਦਿੱਤਾ ਜਾਵੇਗਾ। ਹਾਲਾਂਕਿ ਪੂਰੇ ਹੀ ਭਾਰਤ ਦੇ ਵਿੱਚ ਇਸ ਵਕਤ ਛੁੱਟੀ ਦਾ ਐਲਾਨ ਹੈ, ਪਰ ਕਿਸਾਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅਸੀਂ ਡੀਸੀ ਨੂੰ ਮੰਗ ਪੱਤਰ ਦੇਣਾ ਹੈ, ਮੰਗ ਪੱਤਰ ਦੇਣ ਤੋਂ ਬਾਅਦ ਇਸ ਜਿਹੜਾ ਹੈ ਉਹ ਟਰੈਕਟਰ ਮਾਰਚ ਨੂੰ ਖਤਮ ਵੀ ਕਰਨਾ ਹੈ। ਪਰ ਹੁਣ ਤੁਹਾਨੂੰ ਤਸਵੀਰ ਜਿਹੜੀ ਹੈ ਉਹ ਜਲੰਧਰ ਦੇ ਪੀਏਪੀ ਦੀ ਦਿਖਾ ਰਹੇ ਹਾਂ, ਜਿਸ ਜਗ੍ਹਾ ਦੇ ਉੱਤੇ ਸਾਰੇ ਟਰੈਕਟਰ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ, ਜਿਨ੍ਹਾਂ ਨੂੰ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਹੈਗਾ ਹੈ ਉਹ ਇਸ ਜਗ੍ਹਾ ਤੋਂ ਚਾਲੇ ਪਾਇਆ ਜਾਵੇਗਾ। ਤਾਂ ਇਹ ਜਿਹੜੇ ਹੈਗੇ ਟਰੈਕਟਰ ਪੂਰੇ ਜਲੰਧਰ ਦੇ ਵਿੱਚ ਜਿਹੜਾ ਹੈ ਉਹ ਘੁੰਮਣਗੇ ਅਤੇ ਘੁੰਮ ਕੇ ਜਿਹੜਾ ਹੈ ਉਹ ਡੀਸੀ ਦਫ਼ਤਰ ਤੱਕ, ਕਿਉਂਕਿ ਇਹਨਾਂ ਵੱਲੋਂ ਕਾਫੀ ਲੰਬਾ ਰੂਟ ਪਲਾਨ ਸ਼ੁਰੂ ਕੀਤਾ ਗਿਆ ਸੀ। ਸਵੇਰ ਤੋਂ ਹੀ ਰੂਟ ਪਲਾਨ ਉਹ ਸੀਗਾ। ਰੂਟ ਪਲਾਨ ਜਿਹੜਾ ਹੈਗਾ ਉਹ ਟਾਈਮ ਤੋਂ ਲੇਟ ਹੋਣ ਕਾਰਨ ਹੁਣ ਇਹ ਰੂਟ ਪਲਾਨ ਚੇਂਜ ਵੀ ਕੀਤਾ ਗਿਆ। ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਪਹਿਲਾਂ ਇਹ ਪੀਏਪੀ ਤੋਂ ਸਿੱਧਾ ਲਤੀਫਪੁਰਾ ਜਾਣਗੇ, ਕਿਉਂਕਿ ਲਤੀਫਪੁਰਾ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਜੋ ਉਹਨਾਂ ਲੋਕਾਂ ਦੇ ਉੱਤੇ ਮਾਰ ਪਾਈ ਗਈ ਹੈ, ਉਸ ਮਸਲੇ ਨੂੰ ਹੱਲ ਕਰਾਉਣ ਨੂੰ ਲੈ ਕੇ ਜਿਹੜਾ ਇਹ ਲਤੀਫਪੁਰੇ ਜਾਣਗੇ। ਲਤੀਫਪੁਰੇ ਤੋਂ ਜਾਣ ਤੋਂ ਬਾਅਦ ਜਿਹੜਾ ਹੈਗਾ ਹੈ ਉਹ ਅੱਗੇ ਦਾ ਜਿਹੜਾ ਹੈ ਉਹ ਸਫ਼ਰ ਇਹਨਾਂ ਵੱਲੋਂ ਜਿਹੜਾ ਹੈ ਪੂਰਾ ਤੈਅ ਕੀਤਾ ਜਾਣਾ ਹੈ। ਇਹ ਤਸਵੀਰ ਤੁਹਾਨੂੰ ਜਲੰਧਰ ਪੀਏਪੀ ਦੀ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਇੱਕ ਵਾਰ ਜ਼ਰੂਰ ਤਸਵੀਰ ਜਿਹੜੀ ਹੈਗੀ ਹੈ ਉਹ ਟਰੈਕਟਰਾਂ ਦੀ ਦੇਖੋ, ਜਿੱਥੇ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਹੈ ਉਹ ਟਰੈਕਟਰ ਖੜੇ ਕੀਤੇ ਗਏ ਨੇ। ਕਿਸੇ ਤਰੀਕੇ ਦਾ ਜਿਹੜਾ ਹੈ ਉਹ ਟ੍ਰੈਫਿਕ ਜਾਮ ਨਾ ਹੋਵੇ, ਉਸ ਦਾ ਜਿਹੜਾ ਹੈ ਇਹਨਾਂ ਵੱਲੋਂ ਖਾਸ ਪ੍ਰਬੰਧ ਕੀਤਾ ਗਿਆ ਹੈਗਾ ਹੈ। ਪ੍ਰੋਪਰ ਤਰੀਕੇ ਦੇ ਨਾਲ ਉਹਨਾਂ ਵੱਲੋਂ ਇਹ ਐਲਾਨ ਕੀਤਾ ਗਿਆ ਸੀਗਾ, ਐਸਕੇਐਮ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਪੂਰੇ ਭਾਰਤ ਦੇ ਵਿੱਚ ਜਿਹੜਾ ਹੈ ਉਹ ਇਹ ਟਰੈਕਟਰ ਮਾਰਚ ਕੱਢਿਆ ਜਾਵੇਗਾ, ਜਿਸ ਦੇ ਵਿੱਚ ਭਾਰਤ ਸਰਕਾਰ, ਸੈਂਟਰ ਸਰਕਾਰ ਵੱਲੋਂ ਜੋ ਵਾਅਦੇ ਕੀਤੇ ਗਏ ਸੀਗੇ ਕਿਸਾਨਾਂ ਦੇ ਨਾਲ, ਉਹਨਾਂ ਵਾਅਦਿਆਂ ਨੂੰ ਜਿਹੜਾ ਹੈ ਉਹ ਪੂਰਾ ਕੀਤਾ ਜਾਵੇਗਾ। ਤੇ ਇਹ ਤਸਵੀਰ ਤੁਸੀਂ ਜ਼ਰੂਰ ਦੇਖੋ। ਇਹ ਤੁਸੀਂ ਤਸਵੀਰ ਜ਼ਰੂਰ ਦੇਖੋ ਕਿ ਟਰੈਕਟਰਾਂ ਦੀ, ਜਿਸ ਜਗ੍ਹਾ ਦੇ ਉੱਤੇ ਕਿਸਾਨਾਂ ਵੱਲੋਂ ਪ੍ਰੋਪਰ ਹੁਣ ਜਿਹੜਾ ਹੈ ਟਰੈਕਟਰ ਮਾਰਚ ਕੀਤਾ ਜਾਵੇਗਾ। ਕਿਸਾਨ ਆਗੂ ਸਾਡੇ ਨਾਲ ਨੇ। ਕਾਫੀ ਮੰਗਾਂ ਰਹੀਆਂ ਤੁਹਾਡੀਆਂ, ਪਹਿਲਾਂ ਸਰਕਾਰ ਦੇ ਨਾਲ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਫੈਸਲਾ ਨਹੀਂ ਲਿਆ ਗਿਆ ਤੁਹਾਡੀ ਮੰਗਾਂ ਨੂੰ ਲੈ ਕੇ, ਜਿਸ ਕਾਰਨ ਇਹ ਮਾਰਚ ਕੱਢਿਆ ਜਾ ਰਿਹਾ ਹੈ, ਜਾਂ ਫਿਰ ਜੋ ਮੀਟਿੰਗ ਹੋਈ ਸੀ ਐਸਕੇਐਮ ਵੱਲੋਂ ਉਸ ਦੇ ਵਿੱਚ ਫੈਸਲਾ ਲਿਆ ਗਿਆ?
ਦੇਖੋ, ਐਸਕੇਐਮ ਭਾਰਤ ਵਿੱਚ ਇਹ ਫੈਸਲਾ ਲਿਆ ਗਿਆ ਕਿਉਂਕਿ 2.25 ਸਾਲ ਬੀਤੇ ਜਾਣ ਤੇ ਬਾਅਦ ਵੀ ਕੇਂਦਰ ਸਰਕਾਰ ਨੇ ਲਿਖਤੀ ਭਰੋਸਾ ਦੇ ਕੇ ਕੋਈ ਵੀ ਮੰਗ ਜਿਹੜੀ ਸਾਡੀ ਪੂਰੀ ਨਹੀਂ ਕੀਤੀ। ਉਹਦੇ ਸੰਬੰਧ ਵਿੱਚ ਤੁਸੀਂ ਦੇਖੋ, ਅਸੀਂ ਦੁਆਬੇ ਨੂੰ ਬਿਲੋਂਗ ਕਰਦੇ ਹਾਂ, ਜਲੰਧਰ ਜ਼ਿਲ੍ਹਾ ਆ, ਇਹਦੇ ਵਿੱਚ ਅਸੀਂ ਖੇਤੀ ਵਿਭਿੰਨਤਾ ਬਹੁਤ ਵੱਡੇ ਪੱਧਰ ਤੇ ਜਿਹੜੀ ਅਪਣਾਈ ਆ ਤੇ ਅੱਜ ਗੰਨੇ ਦਾ ਪੀਕ ਤੇ ਸੀਜ਼ਨ ਚੱਲ ਰਿਹਾ।
ਐਡਾ ਵੱਡਾ ਰੋਸ ਲੋਕੀ ਆਪਣੇ ਕੰਮ ਛੱਡ ਕੇ ਵੀ ਜਿਹੜਾ ਆ, ਜ਼ਰੂਰੀ ਕੰਮ ਛੱਡ ਕੇ ਵੀ ਅੱਜ ਟਰੈਕਟਰ ਅੰਦੋਲਨ, ਤੁਸੀਂ ਦੇਖੋ ਕਿੱਡੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਇਕੱਠੇ ਹੋ ਗਏ ਆ। ਜੇ ਜਿੱਦਾਂ ਮੌਸਮ ਸਾਫ਼ ਹੋ ਰਿਹਾ ਤੇ ਹੋਰ ਵੀ ਬਹੁਤ ਪਹੁੰਚ ਰਹੇ ਆ। ਅੱਜ ਜਿਹੜਾ ਆ ਵੀ ਸਾਨੂੰ ਰੋਸ ਜਿਹੜਾ ਕਰਨ ਲਈ ਇਹ ਸਰਕਾਰ ਨੇ ਮਜਬੂਰ ਕਰ ਦਿੱਤਾ।
ਕਿਹੜੀਆਂ ਮੁੱਖ ਮੰਗਾਂ ਤੁਹਾਡੀਆਂ ਰਹੀਆਂ? ਪਹਿਲਾਂ ਜਦੋਂ ਧਰਨੇ ਤੇ ਬੈਠੇ ਸੀਗੇ ਉਦੋਂ ਤੁਹਾਡੀ ਮੇਨ ਸੀਗੀ ਕਾਲੇ ਕਾਨੂੰਨ ਨੂੰ ਰੱਦ ਕਰਾਉਣਾ, ਹੁਣ ਕਿਹੜੀ ਜਿਹੜੀ ਹੈਗੀ ਉਹ ਤੁਹਾਡੀ ਮੁੱਖ ਮੰਗ ਹੈ, ਉਹ ਪੂਰੀ ਹੋਣੀ ਚਾਹੀਦੀ ਹੈ?
ਦੇਖੋ, ਮੇਰੇ ਕੋਲ ਇੱਕ ਸਰਕਾਰੀ ਲੈਟਰ ਆ, ਮੈਂ ਉਹ 14 ਦੌਰ ਦੀਆਂ ਮੀਟਿੰਗਾਂ ਦਾ ਹਿੱਸਾ ਰਿਹਾ ਤਾਂ ਮੇਰੇ ਵੀ ਹੱਥ, ਮੈਨੂੰ ਵੀ ਉਹਨੇ ਇਹ ਲੈਟਰ ਦਿੱਤਾ ਸੀ 9 ਦਸੰਬਰ 2021 ਨੂੰ ਜੋ ਸਾਡਾ ਸਮਝੌਤਾ ਹੋਇਆ ਸੀ MSP ਕਾਨੂੰਨ ਬਣਾਉਣ ਦੇ ਲਈ। ਦੂਜਾ ਇਹਦੇ ਵਿੱਚ ਸੀਗਾ ਸਾਡੇ ਜਿੰਨੇ ਪਰਚੇ ਰੱਦ ਅੰਦੋਲਨ ਦੇ ਸਮੇਂ ਦੇਸ਼ ਦੇ ਵੱਖ-ਵੱਖ ਸੂਬਿਆਂ 'ਚ ਕਿਸਾਨਾਂ ਦੇ ਹੋਏ ਆ, ਕੋਈ ਪਰਚਾ ਰੱਦ ਨਹੀਂ ਹੋਇਆ। ਫਿਰ ਖੇਤੀ ਸਰਕਟ ਨੂੰ ਜਿਹੜਾ ਸੀ ਪੋਲਿਊਸ਼ਨ ਬੋਰਡ 'ਚੋਂ ਬਾਹਰ ਰੱਖਣਾ, ਜਿਹੜੇ ਪ੍ਰਣਾਲੀ ਤੇ ਜਿੰਨਾ ਚਿਰ ਇਹਨਾਂ ਤੋਂ ਸਾਡੇ ਸਾਰੀ ਪ੍ਰਣਾਲੀ ਦੇ ਅਰੇਂਜਮੈਂਟ ਨਹੀਂ ਹੁੰਦੇ ਤੇ ਉਦੋਂ ਤੱਕ ਜਿਹੜਾ ਪੋਲਿਊਸ਼ਨ ਬੋਰਡ ਦੇ ਵਿੱਚ ਖੇਤੀ ਸੈਕਟਰ ਨੂੰ ਲਈ ਜਾਊਗਾ, ਇਹ ਵਾਅਦਾ ਕੀਤਾ ਸੀ। ਪਰ ਅੱਜ ਦੇਖੋ ਫੇਰ ਪ੍ਰਣਾਲੀ ਦੇ ਪਰਚੇ ਹੋ ਰਹੇ ਆ। ਬਿਜਲੀ ਸੰਸ਼ੋਧਨ ਬਿੱਲ, ਉਹਦੇ ਵਿੱਚ ਸਾਡੇ ਨਾਲ ਵਾਅਦਾ ਕੀਤਾ ਸੀ ਜੇ ਇਹ ਬਿੱਲ ਲਾਗੂ ਕਰਨਾ ਪਊਗਾ ਤਾਂ ਅਸੀਂ ਇਹਨੂੰ ਜਿੱਦਾਂ ਆ SKM ਦੇ ਲੀਡਰਾਂ ਨੂੰ ਨਾਲ ਬੈਠ ਕੇ ਉਹਦੇ ਵਿੱਚ ਮੀਟਿੰਗਾਂ ਦੇ ਵਿੱਚ ਸਹਿਮਤੀ ਬਣੂਗੀ ਤਾਂ ਅਸੀਂ ਲਾਗੂ ਕਰਾਂਗੇ। ਅੱਜ ਸਿੱਧੇ ਰੂਪ ਦੇ ਵਿੱਚ ਤੁਸੀਂ ਦੇਖੋ ਦੇਸ਼ ਭਰ ਕੀ ਪੰਜਾਬ ਦੇ ਵਿੱਚ ਵੀ ਪਿੰਡ ਪਿੰਡ ਚ ਵਾਲੇ ਮੀਟਰ ਪਹੁੰਚ ਰਹੇ ਆ, ਫਿਰ ਉਹ ਸਿੱਧੇ ਜਾਂ ਸਿੱਧੇ ਰੂਪ ਵਿੱਚ ਉਹ ਲਾਗੂ ਕਰ ਰਹੇ ਆ। ਇਹਨਾਂ ਚੀਜ਼ਾਂ ਦੇ ਸਾਰਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਜਿਹੜਾ ਇੱਕ ਚੇਤਾਵਨੀ ਤੇ ਕੇਂਦਰ ਸਰਕਾਰ ਨੂੰ ਯਾਦ ਕਰਾਉਣ ਦੇ ਲਈ ਪੂਰੇ ਭਾਰਤ ਵਿੱਚ ਟਰੈਕਟਰ ਜਿਹੜਾ ਪਰੇਡ ਕੀਤੀ ਜਾ ਰਹੀ।
ਜਲੰਧਰ ਦੇ ਵਿੱਚ ਕਿੰਨੇ ਕਿੰਨੇ ਥਾਵਾਂ, ਕਿਹੜੇ ਕਿਹੜੇ ਥਾਵਾਂ ਤੋਂ ਜਿਹੜੇ ਆ ਉਹ ਟਰੈਕਟਰ ਪਹੁੰਚ ਰਹੇ?
ਦੇਖੋ, ਇੱਥੇ ਵੀ 3-4 ਜਥੇਬੰਦੀਆਂ ਜਲੰਧਰ ਜਿਹੜਾ ਜ਼ਿਲ੍ਹਾ ਲੈਵਲ ਤੇ ਕਰ ਰਹੀਆਂ ਆ। ਸਾਡੀ BKU ਰਾਜੇਵਾਲ ਆ, ਉਹ ਜਥੇਬੰਦੀ ਜਿਹੜੀ ਨਕੋਦਰ ਤਹਿਸੀਲ 'ਚ ਵੀ ਲਗਭਗ 100-125 ਟਰੈਕਟਰ ਨਾਲ ਕਰ ਰਹੀ ਆ, ਤੇ ਇੱਥੇ ਅਸੀਂ 3-4 ਜਥੇਬੰਦੀਆਂ ਸਾਂਝੇ ਰੂਪ ਦੇ ਵਿੱਚ ਜਿਹੜਾ ਜਲੰਧਰ ਸ਼ਹਿਰ ਨੂੰ ਪੂਰੇ ਦੇ ਵਿੱਚ ਕਰ ਰਹੀਆਂ।
ਕੀ ਰੂਟ ਪਲਾਨ ਕੀ ਹੈਗਾ ਤੁਹਾਡਾ ਇਸ?
ਦੇਖੋ, ਅਸੀਂ ਇੱਕ ਜਥੇਬੰਦੀਆਂ ਨੇ ਜਲੰਧਰ ਜ਼ਿਲ੍ਹੇ ਦੇ ਵਿੱਚ ਇੱਕ ਪੰਜਾਬ ਸਰਕਾਰ ਨੇ ਲਤੀਫਪੁਰਾ ਉੱਥੇ ਇੰਨੇ ਸਾਲਾਂ ਤੋਂ ਬਸਦੇ ਘਰ ਜਿਹੜੇ ਲੋਕਾਂ ਨੂੰ ਉਜਾੜ ਦਿੱਤਾ ਸੀ, ਜਥੇਬੰਦੀਆਂ ਉਹਨਾਂ ਦੇ ਸਮਰਥਨ ਵਿੱਚ ਜਿੱਦਾਂ ਉੱਥੇ ਸੰਘਰਸ਼ ਵੀ ਕਰ ਰਹੀਆਂ। ਇੱਕ ਤਾਂ ਅਸੀਂ ਉੱਥੇ ਜਾਵਾਂਗੇ, ਇੱਕ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਤਕਰੀਬਨ ਜਿਹੜੇ ਮੇਨ ਮੇਨ ਅੱਡੇ ਆ ਸਾਰੇ ਸ਼ਹਿਰ ਦੇ ਵਿੱਚ ਟਰੈਕਟਰ ਪਰੇਡ ਕੀਤੀ ਜਾਊਗੀ।
ਅੱਛਾ, ਤੁਸੀਂ ਤੁਹਾਡੀ ਮੀਟਿੰਗ ਵੀ ਹੋਈ ਹੈ ਪੰਜਾਬ ਸਰਕਾਰ ਦੇ ਨੁਮਾਇੰਦੇ ਦੇ ਨਾਲ, ਮੰਤਰੀ ਦੇ ਨਾਲ, ਉਹ ਉਹਦੇ ਵਿੱਚ ਇਹ ਫੈਸਲਾ ਕੋਈ ਨਹੀਂ ਨਿਕਲਿਆ ਕੋਈ ਜੋ ਤੁਸੀਂ ਅੱਜ ਮੰਗਾਂ ਜਿਹੜੀਆਂ ਪੰਜਾਬ ਦੇ ਰਿਲੇਟਡ ਮੰਗਾਂ ਲੈ ਕੇ ਗਏ ਸੀਗੇ, ਜਾਂ ਫਿਰ ਉਹ ਮੁੱਦੇ ਹੱਲ ਹੋ ਗਏ ਨੇ ਤੁਹਾਡੇ?
ਨਹੀਂ, ਪੰਜਾਬ ਸਰਕਾਰ ਦੇ ਮੰਤਰੀ ਸਾਹਿਬ ਨੂੰ ਅਸੀਂ ਮਿਲੇ ਸੀ, ਉਹ ਸਿਰਫ ਪੰਜਾਬ ਦੇ ਤੱਕ ਹੀ ਸੀਮਿਤ ਜਿੱਦਾਂ ਮੁੱਦੇ ਜਿਹੜੇ ਉਹ ਸਾਡੇ ਹੱਲ ਕਰ ਸਕਦੇ ਆ।
ਹੱਲ ਹੋਏ ਜਾਂ ਨਹੀਂ ਹੋਏ?
ਉਹਨੇ ਭਰੋਸਾ ਦਿੱਤਾ ਆ ਵੀ ਜਿੱਦਾਂ ਛੁੱਟੀਆਂ ਸੀ, ਇੱਕ ਤਾਂ ਗੰਨੇ ਦੀ ਪੇਮੈਂਟ ਨਹੀਂ ਆ ਰਹੀ, ਉਹ ਕਹਿੰਦੇ ਵੀ ਅਗਲੇ ਹਫ਼ਤੇ ਸ਼ੁਰੂ ਹੋ ਜਾਣੀ ਆ, ਤੇ ਨਾਲ ਹੀ ਜਿਹੜੀਆਂ ਸੜਕਾਂ ਸੀ ਆ, ਬਿਜਲੀ ਦਾ ਬਹੁਤ ਪ੍ਰਬੰਧ ਮਾੜੇ ਆ, ਮੋਟਰਾਂ ਦੀ ਬਿਜਲੀ 2-2 ਘੰਟੇ ਆਉਂਦੀ, ਉਹ ਵੀ ਰਾਤ ਨੂੰ ਆਉਂਦੀ ਆ। ਘਰਾਂ ਦੀ ਤੁਸੀਂ ਦੇਖੋ ਅੱਜ ਕਿੱਡੇ ਕਿੱਡੇ ਲੰਬੇ ਸਵੇਰੇ ਸ਼ਾਮ ਕੱਟ ਲੱਗਦੇ ਆ, ਬੜੀ ਮੁਸ਼ਕਲ ਨਾਲ 5-10 ਘੰਟੇ 24 ਘੰਟੇ 'ਚੋਂ ਲਾਈਟ ਮਿਲ ਰਹੀ ਆ। ਇਹ ਮੁੱਦਾ ਉਹਨਾਂ ਤੇ ਅਸੀਂ ਪੇਪਰ ਆ ਬੱਚਿਆਂ ਦੇ, ਲੋਕਾਂ ਨੇ ਸਵੇਰੇ ਸ਼ਾਮ ਪਾਠ ਕਰਨਾ, ਸਾਡੇ ਘਰ ਦੀਆਂ ਸੁਹਾਣੀਆਂ ਨੇ ਉਹ ਖਾਣਾ ਉਸ ਟਾਈਮ ਬਣਾਉਣਾ, ਇਹ ਸਾਰੇ ਮੁੱਦੇ ਉਹਨਾਂ ਦੇ ਧਿਆਨ 'ਚ ਲਿਆਂਦੇ ਆ। ਮਾਈਨਿੰਗ ਦਾ ਮੁੱਦਾ ਸੀ, ਇੱਧਰ ਨਕੋਦਰ ਸਾਈਡ ਬਹੁਤ ਵੱਡੇ ਪੱਧਰ ਤੇ ਮਾਈਨਿੰਗ ਹੋ ਰਹੀ ਆ, ਉਹ ਨਹੀਂ ਉਸ ਲਈ ਉੱਥੇ ਅਫਸਰ ਸੱਦ ਕੇ ਰਿਪੋਰਟ ਕਰ ਦਿੱਤੀ। ਤੇ ਬਾਕੀ ਵੀ ਜਿਹੜੀਆਂ ਮੰਗਾਂ ਉਹ ਕਹਿੰਦੇ ਅਸੀਂ 1-2 ਦਿਨ।
ਪਾਣੀ ਨੂੰ ਲੈ ਕੇ ਕਿਸਾਨ ਕਾਫੀ ਵਾਰੀ ਜਿਹੜਾ ਹੈ ਉਹ ਧਰਨਿਆਂ ਦੇ ਉੱਤੇ ਬੈਠੇ ਨੇ, ਕੀ ਫੈਸਲਾ ਮੀਟਿੰਗ ਦੇ ਵਿੱਚ?
ਦੇਖੋ, ਪਾਣੀ ਦਾ ਮੁੱਦਾ ਬਹੁਤ ਅਹਿਮ ਆ। ਉਹਨੂੰ ਲੈ ਕੇ ਅਸੀਂ 28 1 ਜਨਵਰੀ ਨੂੰ ਲੁਧਿਆਣੇ ਦੇ ਵਿੱਚ ਐਸਕੇਐਮ ਦੀਆਂ ਜਿਹੜੀਆਂ ਜਥੇਬੰਦੀਆਂ ਆ, ਉਹ ਪਾਣੀ ਦਾ ਮੁੱਦਾ, ਕਰਜ਼ੇ ਦਾ ਮੁੱਦਾ, ਖੇਤ ਮਜ਼ਦੂਰ ਦਾ, ਉਹ ਸਾਰੇ ਮੁੱਦੇ ਅਸੀਂ ਉੱਧਰ ਨੂੰ ਬੈਠ ਕੇ ਵਿਚਾਰ ਰਹੇ ਹਾਂ। ਹੋਰ ਵੀ ਬਹੁਤ ਪੰਜਾਬ ਨਾਲ ਸੰਬੰਧਿਤ ਮੁੱਦੇ ਆ ਤੇ ਉਹ ਅਸੀਂ ਕੋਈ ਨਾ ਕੋਈ ਪੰਜਾਬ ਸਰਕਾਰ ਖਿਲਾਫ 28 ਤਰੀਕ ਦੀ ਮੀਟਿੰਗ ਦੇ ਵਿੱਚ ਰਣਨੀਤੀ ਸਾਂਝੀ ਬਣਾਵਾਂਗੇ।
ਤਾਂ ਬਿਲਕੁਲ ਇੱਕ ਵਾਰੀ ਤੁਸੀਂ ਇਹ ਟਰੈਕਟਰਾਂ ਦੀਆਂ ਤਸਵੀਰਾਂ ਜ਼ਰੂਰ ਦੇਖੋ, ਜਿਸ ਜਗ੍ਹਾ ਦੇ ਉੱਤੇ ਨੌਜਵਾਨ ਤੋਂ ਲੈ ਕੇ ਜਿਹੜੇ ਨੇ ਉਹ ਬਜ਼ੁਰਗ ਸਾਰੇ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਟਰੈਕਟਰ ਮਾਰਚ ਕੀਤਾ ਜਾਵੇਗਾ। ਇਸ ਮਾਰਚ ਦੇ ਵਿੱਚ ਇਹਨਾਂ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਜਿਹੜੀ ਹੈਗੀਆਂ ਜੋ ਮੰਗਾਂ ਨੇ, ਕਿਉਂਕਿ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਦੋਂ ਕਿਸਾਨੀ ਅੰਦੋਲਨ ਹੋਇਆ ਸੀ ਉਸ ਦੇ ਵਿੱਚ ਕਿਸਾਨ ਕਾਫੀ ਮਰੇ, ਮੁਆਵਜ਼ੇ ਦੀ ਗੱਲ ਕੀਤੀ ਗਈ, ਉਸ ਤੋਂ ਬਾਅਦ ਹੋਰ ਕਈ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਸਰਕਾਰ ਨੇ ਵਾਅਦਾ ਕੀਤਾ ਸੀ, ਪਰ ਜਦੋਂ ਕਿਸਾਨੀ ਅੰਦੋਲਨ ਖਤਮ ਹੋਇਆ ਉਸ ਤੋਂ ਬਾਅਦ ਕੇਂਦਰ ਸਰਕਾਰ ਜਿਹੜੀ ਹੈ ਉਹ ਵਾਅਦਾ ਖਿਲਾਫੀ ਜਿਹੜੀ ਹੈ ਉਹ ਕਰ ਗਈ, ਜਿਸ ਤੋਂ ਬਾਅਦ ਇਹਨਾਂ ਵੱਲੋਂ ਪਹਿਲਾਂ ਵੀ ਕਈ ਧਰਨੇ ਲਗਾਏ ਗਏ, ਕਈ ਜਿਹੜਾ ਹੈਗਾ ਉਹ ਸਰਕਾਰ ਨੂੰ ਮੰਗ ਪੱਤਰ ਦਿੱਤੇ ਗਏ, ਪਰ ਕਿਤੇ ਨਾ ਕਿਤੇ ਇਹਨਾਂ ਦੀਆਂ ਮੰਗਾਂ ਨੂੰ ਜਿਉਂ ਦਾ ਤਿਉਂ ਜਿਹੜਾ ਲਟਕਾਇਆ ਗਿਆ ਸੀਗਾ। ਇਸ ਤੋਂ ਬਾਅਦ ਅੱਜ 26 ਜਨਵਰੀ ਨੂੰ ਜਿਹੜਾ ਹੈ ਉਹ ਕਿਸਾਨਾਂ ਵੱਲੋਂ ਪੂਰੇ ਭਾਰਤ ਦੇ ਵਿੱਚ ਇੱਕ ਰੋਸ ਵਜੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਇਹ ਤਸਵੀਰਾਂ ਤੁਹਾਨੂੰ ਜਲੰਧਰ ਤੋਂ ਸਾਂਝੀ ਕਰ ਰਹੇ ਹਾਂ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.